ਮੰਮੀ, ਮੰਮੀ ਤਾਂ ਉੱਠੋ, ਪਾਣੀ ਪੀਓ ਉੱਠ ਕੇ। ਕੀ ਗੱਲ ਆ, ਇੰਨੀ ਦਿਲ ਤੇ ਕਿਉਂ ਲਾਈ ਆ?
ਨਹੀਂ ਦੀਪ, ਉੱਠਿਆ ਨਹੀਂ ਜਾਣ ਡਿਆ, ਕਈ ਦਿਨ ਹੋ ਗਏ ਆ। ਸਰੀਰ ਨੂੰ ਬਥੇਰਾ ਮਾਰਦੀ ਆ ਵੀ ਚੱਲ ਉੱਠ ਕੇ ਕੰਮ ਧੰਦਾ ਕੋਈ ਕਰਦੀ ਵੇਖਦੀ ਆ, ਪਰ ਫਿਰ ਵੀ ਸਰੀਰ ਜਿਹੜਾ ਵਾ ਹਿੰਮਤ ਹੀ ਹਾਰ ਗਿਆ ਵਾ।
ਲੈ ਦੱਸ ਮੰਮੀ, ਤੁਸੀਂ ਤੇ ਜ਼ਿਆਦਾ ਹੀ ਚਿੰਤਾ ਕਰ ਲਈ ਆ, ਇੰਨੀ ਵੀ ਕਾਹਦੀ ਚਿੰਤਾ ਵਾ?
ਉਹ ਨਹੀਂ ਗੱਲ ਦੀਪ, ਵੇਖ ਜਦੋਂ ਮੈਂ ਆਈ ਸੀ ਨਾ ਇੱਥੇ ਨਿੱਕੀ ਜਿਹੀ ਸੀ, ਮੈਂ ਪਾਲਿਆ ਇਹਨੂੰ, ਕਦੀ ਉਂਗਲ ਲਾ ਕੇ ਮੈਂ ਉੱਧਰ ਲੈ ਜਾਣਾ, ਕਦੀ ਉਹਨੇ ਕਹਿਣਾ ਉਹ ਚੀਜ਼ ਲੈਣੀ, ਕਦੀ ਉਹ ਲੈਣੀ। ਤੈਨੂੰ ਪਤਾ ਜਦੋਂ ਨਿੱਕਾ ਨਿਆਣਾ ਹੋਵੇ ਨਾ, ਉਹਦੇ ਨਾਲ ਉਹਦੀਆਂ ਆਦਤਾਂ ਕਿੱਦਾਂ ਦੀਆਂ ਹੁੰਦੀਆਂ, ਤੈਨੂੰ ਪਤਾ ਹੀ ਨਾ ਸਾਡੀ ਨਿੱਕੀ ਜੀ ਕੀ ਕਰਦੀ ਸਾਡੇ ਨਾਲ, ਹਨਾ, ਦੌੜੀ ਭੱਜੀ ਫਿਰਨਾ। ਪਰ ਅੱਜ ਦਵਿੰਦਰ ਜਿਹੜੀ ਨਾ ਉਹ ਗੱਲਾਂ ਨੂੰ ਭੁੱਲ ਹੀ ਗਈ ਆ। ਮੇਰਾ ਤੇ ਉਹਨੇ ਪਿਆਰ ਹੀ ਭੁਲਾਤਾ ਨਹੀਂ। ਸਾਰੇ ਮੈਂ ਉਹਦੇ ਫਰਜ਼ ਪੂਰੇ ਕੀਤੇ, ਸਾਰੇ ਮੈਂ ਜਾਂਦੀ ਰਹੀ ਮਗਰ ਵੀ, ਕਿੱਦਾਂ ਉਹਦੇ ਦਿਨ ਦਿਹਾੜ ਲੈ ਕੇ ਤੇ ਆਖਣਾ ਚੱਲ ਕੋਈ ਨਹੀਂ ਜਾਂਦੇ ਆ। ਇੱਥੇ ਨਿੱਕੀ ਜਿਹੀ ਪਾਲੀ ਆ ਦਵਿੰਦਰ ਨੇ, ਤੇ ਉਹ ਸਾਡੀ ਕਦਰ ਹੀ ਨਹੀਂ ਪਾਈ, ਤੇ ਮੈਂ ਉੱਠਾ ਕਿੱਦਾਂ, ਮੈਨੂੰ ਦੱਸ ਨਾ ਤੂੰ ਸਮਝਾ।
ਮੈਨੂੰ ਪਤਾ ਵਾ ਮੰਮੀ। ਮੇਰੀ ਗੱਲ ਸੁਣੋ, ਜੇ ਨਹੀਂ ਆ ਉਹਨੇ ਪਾਈ ਕਦਰ ਤੇ ਤੁਸੀਂ ਵੀ ਉਹਨੂੰ ਮੱਥਾ ਟੇਕੋ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਆ ਤੇ ਫੇਰ ਆਨੀ ਆ ਵੀ ਜੋ ਕੁਛ ਉਹਨੂੰ ਬਣਦਾ ਸੀ ਆ ਉਹਨੂੰ ਦੇ ਤਾਂ ਆ, ਜਿਹੜਾ ਮਾੜਾ ਮੋਟਾ ਰਹਿ ਗਿਆ ਉਹਨੂੰ ਦੇ ਕੇ ਆ, ਤੇ ਉੱਕਾ ਉਹਨੂੰ ਮੱਥਾ ਹੀ ਟੇਕ ਦੋ, ਚੇਤਾ ਹੀ ਭੁਲਾ ਦੋ ਉਹਨੂੰ, ਕਿਹੋ ਵੀ ਹੁਣ ਤੂੰ ਪੈਲੀਆਂ ਨਾ ਹੀ ਵਰਤ, ਭੈਣ ਭਰਾਵਾਂ ਦੀ ਜਿੱਥੇ ਲੋੜ ਪਊਗੀ ਆ ਫੇਰ ਉਹਨੂੰ ਸਾਡਾ ਚੇਤਾ ਆਊਗਾ ਤੇ ਫੇਰ ਉਹਨੂੰ ਲੱਗੂ ਪਤਾ ਵੀ ਪੈਲੀਆਂ ਨਹੀਂ ਕੰਮ ਆਉਂਦੀਆਂ, ਜਿੱਥੇ ਭਰਾ ਨੇ ਖੜਨਾ, ਮਾਂ ਨੇ ਖੜਨਾ, ਇੰਨਾ ਹੀ ਖੜਨਾ ਵਾ।
ਗੱਲ ਤੇ ਤੇਰੀ ਦੀਪ ਠੀਕ ਵਾ, ਪਰ ਵੇਖ ਇੰਨੇ ਚਿਰ ਦਾ ਪਿਆਰ ਕਿੱਦਾਂ ਮੈਂ ਤੋੜ ਕੇ ਸੁੱਟਦਾ, ਕਿੱਦਾਂ ਮੈਂ ਕਰਾਂ, ਮੇਰੇ ਦਿਲ ਨੂੰ ਪੁੱਛ ਕੇ ਵੇਖ ਤੂੰ।
ਲੈ ਜਦੋਂ ਉਹਨੂੰ ਨਹੀਂ ਸਾਡੀ ਪਰਵਾਹ ਤੇ ਅਸੀਂ ਕਿਉਂ ਕਰੀਏ? ਹੈਂ,
ਇਹ ਤਾਂ ਫਿਰ ਹੌਲੀ ਹੌਲੀ ਹੋਣਾ, ਮੇਰੇ ਕੋਲ ਇੱਕਦਮ ਨਹੀਂ ਉਹ ਤੁੰਬਾ ਟੁੱਟਣਾ। ਮੈਂ ਕੀ ਕਰਾਂ?
ਦਮ ਨੀ ਆ ਟੁੱਟਣਾ। ਮੈਂ ਕੀਤਾ ਮੁੰਡੇ ਤੁਹਾਡੇ ਨੂੰ ਫੋਨ ਤੇ ਉਹਨਾਂ ਵੀ ਅੱਜ ਆ ਜਾਣਾ ਵਾ, ਤੇ ਜਦੋਂ ਉਹਨਾਂ ਨੇ ਆਣ ਕੇ ਤੁਹਾਨੂੰ ਇਹ ਹਾਲਤ 'ਚ ਵੇਖਿਆ ਆ, ਜਿੱਦਾਂ ਮਰਜ਼ੀ ਆ ਮੰਮੀ, ਉਹਨਾਂ ਨੂੰ ਨਹੀਂ ਚੰਗਾ ਲੱਗਣਾ।
ਹਾਂ ਅੱਛਾ, ਆਇਆ ਨਹੀਂ ਅਜੇ ਮੇਰਾ ਪੁੱਤ,
ਆ ਜਾਊਗਾ, ਆ ਜਾਊਗਾ, ਆ ਜਾਣਗੇ, ਮੈਂ ਫੋਨ ਕੀਤਾ ਵਾ।
ਉਹਦੇ ਸਾਹਮਣੇ ਨਹੀਂ ਮੈਂ ਏਦਾਂ ਬਹਿਣਾ, ਉਹਨੂੰ ਹੌਲ ਪੈਣੇ ਵੇਖ ਕੇ।
ਆਹੋ, ਤੁਸੀਂ ਉਹਨਾਂ ਨੂੰ ਵੀ ਤੁਸੀਂ ਇਹੋ ਗੱਲ ਕਹਿਣੀ ਆ ਵੀ ਸਾਨੂੰ ਨੀ ਪੈਲੀ ਚਾਹੀਦੀ ਤੇ ਨਾ ਹੀ ਦਵਿੰਦਰ ਨਾਲ ਹੁਣ ਵਰਤਣਾ ਹੀ ਜੇ, ਜਿਹੜੀ ਗੱਲ ਆ ਸਿੱਧੀ। ਅਜੇ ਤੱਕ ਬਾਹਰ ਨਿਕਲੀਦਾ ਆ ਤੇ ਗਲੀ ਗਵਾਂਢ ਸਾਨੂੰ ਆ ਟਿੱਚਰਾਂ ਕਰਦੇ ਆ ਵੀ ਆਹ ਕੁਝ ਉਹ ਸਾਡੇ ਨਾਲ ਕਰਕੇ ਗਈ ਆ, ਏਦਾਂ ਵੀ ਕੋਈ ਕਰਦਾ ਹੁੰਦਾ ਵਾ? ਕਿੱਥੋਂ ਤੱਕ ਉਹ ਚੜੀ ਆ, ਪੁਲਿਸ ਤੱਕ ਉਹਨੇ ਸਾਡੇ ਘਰ ਲਿਆਂਦੀ ਆ। ਏਦਾਂ ਨੀ ਆਪਣੀਆਂ ਭੈਣਾਂ ਕਰਦੀਆਂ, ਜਿੱਦਾਂ ਦਾ ਕਰਦੀ ਆ ਉਦਾਂ ਦੇ ਬਣ ਜਾਓ।
ਕੀ ਕਰੀਏ ਹੁਣ, ਇਹ ਤੇ ਮਿਹਣਿਆਂ ਜੋਗੇ ਕਰ ਗਈ ਸਾਨੂੰ ਗਲੀ ਗਲੀ 'ਚ ਗੱਲਾਂ ਕਰਵਾਉਣ ਨੂੰ, ਥਾਂ ਥਾਂ ਤੇ ਸਾਨੂੰ ਸਾਰੇ ਗੱਲਾਂ ਕਰਦੇ ਆ, ਉਂਗਲਾਂ ਕਰ ਕਰਕੇ ਵੀ ਇਹਨਾਂ ਦੀ ਕੁੜੀ ਨੇ ਪੁਲਿਸ ਲਿਆਂਦੀ ਇਹਨਾਂ ਤੇ। ਤੇ ਵੇਖ ਭਾਵੇਂ ਮੁੰਡੇ ਨੂੰ ਪੁੱਛ ਲਈ ਆਊਗਾ, ਜਿੱਦਾਂ ਮਰਜ਼ੀ ਭੈਣ ਭਰਾ ਸੀ ਨਾ, ਮੇਰੇ ਤੋਂ ਚੋਰੀ ਰਵਿੰਦਰ ਜ਼ਿਆਦਾ ਮਿਲਦਾ ਹੁੰਦਾ ਸੀ। ਮੈਂ ਕਦੀ ਇਹ ਵੀ ਨਹੀਂ ਕਿਹਾ ਵੀ ਜਾਂ ਤੂੰ ਏਦਾਂ, ਮੈਂ ਕਹਿਣਾ ਕੋਈ ਨਹੀਂ ਭੈਣ ਵਾ, ਇਹਨੂੰ ਹੀ ਮਿਲਣਾ ਵਾ, ਕਿਹੜੇ ਗਲੀ ਗੁਆਂਢ ਉੱਥੇ ਕੋਈ ਜਾ ਕੇ ਮਿਲਦਾ ਤਾਂ ਨਾ ਕਿਸੇ ਨੂੰ ਕੋਈ ਦਿੰਦਾ ਹੀ ਆ, ਦੂਜਾ ਜਾਣਾ ਨਹੀਂ ਕੋਈ ਵੀ ਦਿੰਦਾ ਹੁੰਦਾ। ਪਰ ਇਹਨੇ ਇਹਨੇ ਘੱਟੇ ਦੀ ਕਦਰ ਨਹੀਂ ਸਾਡੀ ਪਾਈ, ਨਹੀਂ ਸਾਨੂੰ ਤੇ ਐਂ ਕਰਕੇ ਸੁੱਟਤਾ, ਤੂੰਬੇ ਤੋੜ ਕੇ ਸੁੱਟਤੇ। ਕੀ ਜ਼ਮੀਨ ਨਾ ਵਰਤਣਾ ਮੈਂ ਹੁਣ ਇਹਨੇ ਦਵਿੰਦਰ ਨੇ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਜਿੱਦਾਂ ਚੱਲਦੀ ਆ ਮੈਂ ਕਿਹਾ ਉਦਾਂ ਚੱਲੋ, ਤੇ ਐਵੇਂ ਟੈਨਸ਼ਨ ਨਾ ਲਓ, ਉੱਠੋ ਤਾਂ ਪਾਣੀ ਪੀਓ ਤੇ ਆਪਣਾ ਆ ਧੁੱਪੇ ਬਹੋ, ਆਣ ਕੇ ਆਜੋ ਬਾਹਰ। ਮੰਮੀ ਜਦੋਂ ਆਪਣਾ ਹਿੱਸਾ ਲੈ ਗਈ ਆਇਆ ਤੇ ਮੱਥਾ ਟੇਕੋ। ਮੈਂ ਤਾਂ ਨਹੀਂ ਆ ਏਦਾਂ ਦਾ ਆਂਢ ਗੁਆਂਢ ਵੀ ਨਹੀਂ ਹੋਣਾ ਚਾਹੀਦਾ। ਮਨਜੀਤ ਨੇ ਵੀ ਜੋ ਕੀਤਾ ਆ ਉਹ ਚੰਗਾ ਨਹੀਂ ਕੀਤਾ। ਸਾਰੇ ਕੀਤੇ ਕਰੇ ਦੀ ਜੜ੍ਹ ਆ ਮਨਜੀਤ ਹੀ ਆ। ਤੇ ਮੈਂ ਤਾਂ ਨਹੀਂ ਆ ਵੀ ਅੱਜ ਤੋਂ ਮਨਜੀਤ ਨੂੰ ਮੱਥਾ ਟੇਕੋ, ਕੋਈ ਲੋੜ ਨਹੀਂ ਇਹੋ ਜਿਹੇ ਆਂਢ ਗੁਆਂਢ ਦੀ।
ਨਹੀਂ ਮਨਜੀਤ ਨੂੰ ਤੇ ਉਦਣ ਅਸੀਂ ਚੱਲ ਸਾਡੇ ਨਾਲ ਤੇ ਚੱਲ ਗਈ, ਤੂੰ ਤੇ ਆ ਗਈ, ਚੱਲ ਮੈਨੂੰ ਤੇ ਪਤਾ ਸੀ ਤੂੰ ਕਿਉਂ ਆਈ ਆ। ਤੇ ਪਰ ਇਹ ਹੀ ਇਹਦੀਆਂ ਮੈਂ ਬਾਹਾਂ ਖਿੱਚਦੀ ਰਹਿ ਗਈ, ਨਹੀਂ ਇਹਨੇ ਮੈਨੂੰ ਝਾੜ ਕੇ ਮਾਰ ਕੇ ਤੇ ਕੁੜੀ ਦੇ ਨਾਲ ਅੰਦਰ ਚੱਲ ਗਈ। ਮੈਨੂੰ ਨੀ ਇਹਨੇ ਪਿੱਛਾ ਦੇ ਕੇ ਵੇਖਿਆ ਵੀ ਜਾਂ ਕੱਲੀ ਆ ਜਾਂ ਕਿੱਦਾਂ ਵਾ, ਜਾਂ ਮੈਂ ਇਹਦੇ ਨਾਲ ਆਈ ਆ ਜਾਂ ਹੁਣ ਮੈਂ ਜਾਣਾ ਨਾ। ਤੇ ਪਰ ਇਹ ਵਾ ਵੀ ਆਂਦੇ ਹੁੰਦੇ ਨਾ ਇੱਕ ਘਰ ਦਾ ਭੇਤੀ ਲੰਕਾ ਢਾਵੇ, ਪਰ ਇਹਨੇ ਬਾਹਰ ਦੀ ਨੇ ਹੋ ਕੇ ਸਾਡੀ ਲੰਕਾ ਢਾਹ ਕੇ ਉਹ ਮਾਰੀ ਆ।
ਉਹ ਚੱਲ ਕੋਈ ਨਹੀਂ, ਬਾਹਰ ਧੁੱਪੇ ਆਓ, ਹੱਥ ਠਰੇ ਪਏ ਤੁਹਾਡੇ, ਇੱਥੇ ਨਹੀਂ ਨਿੱਘ ਆਉਣਾ, ਧੁੱਪ ਨਿਕਲੀ, ਆਜੋ।
ਚੱਲ ਮੈਂ ਆਉਣੀ ਆ, ਚੱਲ
ਉੱਠੋ।
ਲਿਆ।
ਆ ਗਏ ਜੇ?
ਹੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਜੇ?
ਵਧੀਆ ਠੀਕ ਆ। ਮੰਮੀ ਸਤਿ ਸ਼੍ਰੀ ਅਕਾਲ।
ਆ ਗਿਆ ਵਾ? ਸਤਿ ਸ੍ਰੀ ਅਕਾਲ।
ਆ ਗਿਆ ਤੇ
ਹੋਰ ਠੀਕ ਆ?
ਵਧੀਆ ਠੀਕ ਆ ਤੇ ਓਕੇ ਰਿਪੋਰਟ।
ਪਾਣੀ ਲਿਆਵਾਂ?
ਆਹੋ ਪਾਣੀ ਪੀਵਾਂਗੇ ਤੇ ਤੁਰ ਕੇ ਪਤਾ ਕਿੰਨੀ ਦੂਰੋਂ ਆਇਆ ਮੈਂ।
ਇੰਨਾ ਕਿਉਂ ਸਲਾਬਿਆ?
ਹਾਏ ਤੁਰ ਕੇ ਆਇਆ, ਲੱਤਾਂ ਥੱਕ ਗਈਆਂ, ਸਲਾਬਾ ਗਈ ਹੋਣਾ।
ਚਾ ਪਾਣੀ ਲਿਆ ਪਹਿਲਾਂ।
ਦੱਸ ਪਤਾ ਕੰਬਲ 'ਚ ਬੈਠੀ ਧੁੱਪੇ ਤੈਨੂੰ ਠੰਡ ਲੱਗਣ ਡਈ ਆ?
ਲੈ ਠੰਡ ਕੀ ਲੱਗਣੀ ਆ, ਮੰਮੀ ਤੇ ਕਿੰਨੇ ਹੀ ਦਿਨ ਹੋ ਗਏ ਠੀਕ ਨਹੀਂ ਆ,
ਠੀਕ ਵੀ ਹੈਗੀ ਆ? ਹਾਂ, ਇਹਨੂੰ ਕੀ ਹੋ ਗਿਆ ਹੁਣ?
ਐਵੇਂ ਹੀ ਕਿ ਟੈਨਸ਼ਨ ਜੀ ਲਈ ਜਾਂਦੇ ਆ ਤੇ ਆਪ ਹੀ ਸਗੋਂ ਆਪਣੀ ਸਿਹਤ ਡਾਊਨ ਕਰੀ ਜਾਣ ਡਏ।
ਹੂੰ
ਕਈ ਦਿਨ ਹੋ ਗਏ ਆ, ਮੈਂ ਰੱਖਣ ਡਈ ਆ, ਨਾ ਚੱਜ ਨਾਲ ਖਾਂਦੇ ਆ ਰੋਟੀ ਤੇ ਨਾ ਹੋਰ।
ਹੁਣ ਕਾਹਨੂੰ ਰੋਟੀ ਲੰਘਣੀ ਆ? ਹੁਣ ਸਿਹਤ ਕੀ ਕਰੇ ਇਹਦੀ?
ਨੀ ਸਾਹ ਲੈ, ਪਾਣੀ ਤੇ ਪੀ ਲੈਂਦੇ ਉਹਨੂੰ, ਅਜੇ ਆਇਆ ਹੀ ਆ ਤੇ ਘੋੜੀਆਂ ਗਾਉਣ ਡੈ ਪਈ ਆ।
ਹੂੰ
ਭੁੱਖਾ ਤੇ ਆਇਆ ਆ ਬਾਹਰੋਂ, ਨਾ ਰੋਟੀ ਤੇ ਪੁੱਛ ਲਾ, ਪਹਿਲਾਂ ਹੀ ਦੱਸਣ ਡੈ ਪਈ ਦੁੱਖ ਸੁੱਖ।
ਭੁੱਖ ਲੱਗੀ ਬੜੀ, ਮੈਂ ਤੁਰ ਕੇ ਵਾਹਵਾ ਆਇਆ, ਮੈਂ ਥੱਕ ਗਿਆ ਨਾਲੇ। ਤੇ ਹੋਣਾ ਹੀ ਆ ਬਿਮਾਰ ਹੁਣ, ਹੁਣ ਕਿਹਨੂੰ ਰੋਟੀ ਲੰਘਣੀ ਆ? ਉਦੋਂ ਇਹਨੂੰ ਕਿੰਨਾ ਇਹਨੂੰ ਵੱਢਿਆ ਸੀ ਮਾਤਾ ਨੂੰ ਵੀ ਨਾ ਲਵਾ ਦੇ ਮੇਰੇ ਕਿੱਲਾ, ਨਾ ਲਵਾ ਦੇ। ਹੁਣ ਅਗਲੀ ਲਵਾ ਕੇ ਲੈ ਗਈ ਆ, ਨਾ ਮੈਨੂੰ ਉਧਰ ਜੋਗਾ ਨਾ ਉਧਰ ਜੋਗਾ।
ਤੂੰ ਵੱਢ ਲਾ ਮੈਨੂੰ, ਤੂੰ ਵੱਢ ਲਾ, ਤੇਰੀ ਬਾਕੀ ਆ, ਵੱਢ ਲਾ।
ਹੂੰ
ਚੱਲ ਕੋਈ ਗੱਲ ਨਹੀਂ ਆ,
ਹੂੰ ਵੱਢ ਲਾ।
ਦੁੱਧ ਤੇ ਬੁੱਧ ਜਾਣੀ ਤੁਹਾਡੀ।
ਕਾਲੇ ਨਾ ਪਾਓ ਮੰਮੀ, ਤੁਸੀਂ ਵੀ ਚੁੱਪ ਰਹੋ। ਤੇ ਤੁਸੀਂ ਵੀ ਆ ਮੇਰੀ ਸੁਣੋ ਗੱਲ, ਜੋ ਹੋ ਗਿਆ ਉਹ ਤੇ ਮਿੱਟੀ ਪਾ ਦੋ ਤੇ ਰਮਾਨ ਆਪਣਾ ਆ। ਮੰਮੀ ਨੂੰ ਮੈਂ ਇਹੋ ਸਮਝਾਉਂਦੀ ਰਹੀ ਵੀ ਟੈਨਸ਼ਨ ਫ੍ਰੀ ਹੋ ਕੇ ਰਹੋ, ਕਿੱਲਿਆਂ ਨਾਲ ਵਰਤ ਲਵੇ ਹੁਣ ਉਹ।
ਤੇਰੇ ਨਾਲੋਂ ਤੇ ਮੇਰੀ ਨੂੰਹ ਹੀ ਸਿਆਣੀ ਆ ਜਿਹੜੀ ਚੰਗੀ ਗੱਲ ਕਰ ਜਾਂਦੀ ਆ, ਤੈਨੂੰ ਤਾਂ ਗੱਲ ਕਰਨ ਦਾ ਵੀ ਨੀ ਤੈਨੂੰ ਅਜੇ ਪਤਾ।
ਤਾਂ ਮੰਮੀ ਨੂੰ ਟੈਨਸ਼ਨ ਕਾਹਦੀ ਆ, ਉਹ ਜਿਹੜਾ ਕੋਰੇ ਕਾਗਜ਼ ਤੇ ਸਾਈਨ ਕਰਾ ਲਏ ਆ ਵੀ ਕਾਗਜ਼ ਤੇ ਕੋਰਾ ਹੀ ਕਿਤੇ ਆਪ ਘਰ ਨਾਲ ਖਾ ਲਏ ਵਿੱਚ, ਹੋਰ ਪੈਲੀ ਦੀ ਤੇ ਚੱਲ ਖਾਧੀ ਕੜੀ ਆ, ਘਰ ਦੀ ਟੈਨਸ਼ਨ ਲੈਂਦੇ ਮੰਮੀ।
ਤਾਂ ਮੈਨੂੰ ਵੀ ਪੈਲੀ ਦੀ ਨਹੀਂ ਟੈਨਸ਼ਨ, ਮੈਨੂੰ ਇਹ ਮੈਨੂੰ ਵੀ ਇਸ ਗੱਲ ਦੀ ਟੈਨਸ਼ਨ ਆ। ਇਹ ਮਾਤਾ ਆਪਣਾ ਰੌਲਾ ਪਾਈ ਜਾਂਦੀ ਹੈ। ਮੈਨੂੰ ਇਹ ਵੀ ਕੋਰੇ ਕਾਗਜ਼ ਤੁਸੀਂ ਸਾਈਨ ਕਰਤੇ ਤੇ ਦਿਮਾਗ ਨੂੰ ਤੁਹਾਡਾ ਕੰਮ ਨਹੀਂ ਕੀਤਾ ਕਿਤੇ।
ਮੈਂ ਤੇ ਇਹ ਆਨੀ ਆ ਵੀ ਇੱਕ ਵਾਰੀ ਤੁਸੀਂ ਉਹਦੇ ਕੋਲ ਜਾਓ ਤੇ ਉਹਨੂੰ ਇੰਨੀ ਗੱਲ ਕਹਿ ਦਿਓ ਵੀ ਜਿਹੜੀ ਤੇਰੇ ਹਿੱਸੇ ਆਉਂਦੀ ਪੈਲੀ ਉਹ ਪੈਲੀ ਲੈ ਆ ਆਪਣੀ, ਤੇ ਬਾਕੀ ਸਾਡੇ ਨਾਲ ਕੋਈ ਹੋਰ ਹੇਰਾ ਫੇਰੀ ਤੇ ਚਲਾਕੀ ਨਾ ਕਰੀ, ਅਸੀਂ ਵੀ ਸਾਨੂੰ ਵੀ ਜੀਣ ਜੋਗੇ ਰਹਿਣ ਦੇ।
ਆਹੋ, ਤੇਰੀ ਮੰਨ ਲੈਣੀ ਉਹਨੇ ਗੱਲ, ਦਵਿੰਦਰ ਜਿਹੜੀ ਉਹ ਤੇਰੀ ਗੱਲ ਜ਼ਿਆਦਾ ਮੰਨਦੀ ਆ।
ਚੱਲ ਮੰਨ ਲੂਗੀ ਤੇ ਨਾ ਮੰਨੂਗੀ ਉਹਦੀ ਮਰਜ਼ੀ, ਇੱਕ ਵਾਰੀ ਆਪਣਾ ਫਰਜ਼ ਤੁਹਾਡਾ ਹੋ ਕੇ ਆਉਂਦਾ, ਮੈਂ ਨਹੀਂ ਇੱਕ ਵਾਰੀ ਜਾਓ।
ਇਹ ਬੇ ਲੈ ਕੇ ਆ।
ਉਹਦੀ ਕਿਹੜੀ ਸੱਸ ਮਰੀ ਆ, ਉਹ ਤੇ ਉਹਨੇ ਪਖੰਡ ਕੀਤੇ,
ਉਹਨੂੰ ਕੱਖ ਨਹੀਂ ਹੋਇਆ।
ਕੱਖ ਨਹੀਂ ਹੋਇਆ।
ਨਾ
ਉਦੋਂ ਉਹਦਾ ਬੜਾ ਰੌਲਾ ਪਾਇਆ ਮਾਰਾ, ਤੁਸੀਂ ਵੀ ਮੈਨੂੰ ਦਵਾ ਦਵਾ ਭਜਾਤਾ। ਮੈਂ ਵੀ ਤੁਹਾਨੂੰ ਉਦੋਂ ਕਿਹਾ ਮਾਂ ਕੋਈ ਗੱਲ ਨਹੀਂ ਹੁੰਦੀ, ਕੋਈ ਬਾਤ ਨਹੀਂ, ਤੁਸੀਂ ਪੁੱਛਦੇ ਕਿਸੇ ਨੇ ਕਿਸੇ ਨੂੰ, ਤੁਸੀਂ ਤੇ ਆਪਣਾ ਡਹਿ ਪੈਂਦੀਆਂ ਜੇ।
ਸਾਨੂੰ ਕੀ ਪਤਾ ਸੀ, ਅਸੀਂ ਤੇ ਆਖਿਆ ਵੀ ਚੱਲ ਸ਼ਾਹ ਕਿਤੇ ਆ ਕਚਹਿਰੀਆਂ ਦੇ ਚੱਕਰਾਂ 'ਚ ਨਾ ਪੈ ਜਾਈਏ, ਮੁਕੱਦਮੇ ਲੜਨੇ ਕਿਹੜੇ ਸੌਖੇ ਆ, ਉਹਨਾਂ 'ਚ ਵੀ ਤੇ ਪੈਲੀਆਂ ਹੀ ਵਿਕਦੀਆਂ ਮੁੜ ਕੇ।
ਇਹਦਾ ਕੀ ਕੀਤਾ ਮੈਂ ਦੱਸ ਹੈਂ? ਇਹ ਭੈਣ ਨੇ ਮੇਰੇ ਨਾਲ ਵੇਖ ਲਾ ਫਿਰ ਸਿਰ 'ਚ ਖੇਹੀ ਪਾਈ ਮੇਰੇ, ਇੰਨਾ ਮੈਂ ਉਹਦਾ ਕੀਤਾ ਦੱਸ। ਜੇ ਇੰਨੇ ਚਿਰ ਪਿੱਛੋਂ ਜੇ ਮੈਂ ਗਿਆ ਹਾਂ, ਉਹ ਵੀ ਮਾਤਾ ਦੇ ਸਿਰ ਚੜ੍ਹ ਕੇ ਗਿਆਨ ਵਾਲੀ ਗੱਲ ਸੀ ਉਦੋਂ।
ਹੁਣ ਲੱਗਾ ਨਾ ਪਤਾ ਹੈ, ਸਿਰ ਚੜ ਕੇ ਮੇਰੇ ਜਾਂਦੇ ਹੀ।
ਮਾਂ ਚੱਲ ਕੋਈ ਨਹੀਂ ਹੈ ਯਾਰ, ਉਹ ਵਿਚਾਰੀ ਨੂੰ ਕੋਈ ਤਾਨੇ ਮਿਹਣੇ ਨਾ ਦਿੰਦੇ ਹੁਣ। ਉਹ ਗੱਲ ਹੋਈ ਉੱਥੇ ਜਾ ਕੇ, ਆਂਦੇ ਤੇਰਾ ਕੋਈ ਵਰਤਦਾ ਨਹੀਂ, ਜੇ ਅਸੀਂ ਵਰਤਣ ਲੱਗੇ ਆ ਤੇ ਗਾੜੀ ਹੁਣ ਆਹ ਕਰ ਗਈ ਉਹ ਕੰਮ।
ਉਹ ਇਹ ਨਹੀਂ ਆਂਦੇ ਵੀ ਤੇਰਾ ਕੋਈ ਵਰਤਦਾ ਨਹੀਂ, ਉਹ ਇਹ ਆਂਦੇ ਸੀ ਵੀ ਏਦਾਂ ਕਵਾਂਗੇ ਤੇ ਇਹ ਕਹੂ ਇਹ ਮਗਰ ਲੱਗੂਗੀ ਤੇ ਇਹ ਪੈਲੀ ਲਿਆਊਗੀ, ਰੋਣਾ ਤੇ ਸਾਰਾ ਹਾ ਹੀ। ਹੋਰ ਉਹਨੂੰ ਤਾਂ ਕਿਹੜਾ ਦੀਦਾ ਨਹੀਂ, ਦਿਨ ਦਿਹਾੜ ਜਾਂਦੇ ਹੀ ਹਾਂ। ਹੁਣ ਕੋਈ ਐਡਾ ਵਿਹਲਾ ਤਾਂ ਹੈ ਨਹੀਂ ਜਿਹੜਾ ਰੋਜ਼ ਜਾ ਕੇ ਬਹਿ ਜਾਵੇ।
ਤੇ ਹੁਣ ਫਿਰ ਕਿੱਦਾਂ ਕਰਨੀ ਆ ਜੇ ਕੋਰੇ ਕਾਗਜ਼ ਦੇ ਸਾਈਨ ਹੋ ਗਏ, ਉਹਦਾ ਉਹਦਾ ਕੋਈ ਹੱਲ ਤੇ ਕਰਨਾ ਹੀ ਪੈਣਾ ਹੁਣ।
ਮੈਂ ਲੱਗੀ ਚਾਹ ਬਣਾਉਣ, ਪੀ ਲਓ ਇੱਕ ਵਾਰੀ ਚਾਹ ਤੇ ਫੁਲਕਾ ਖਾ ਲਓ ਤੇ ਫਿਰ ਇੱਕ ਵਾਰੀ ਹੋ ਕੇ ਆਓ।
ਯਾਰ ਦੀਪ, ਮੈਂ ਤੈਨੂੰ ਹੁਣ ਕੀ ਦੱਸਾਂ ਯਾਰ, ਮੇਰਾ ਉਹਦੇ ਨਾਲ ਹੈ ਵੀ ਬੜਾ ਵਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਹੁਣ ਕਰਾਂ ਕੀ ਤੇ ਕੀ ਨਾ ਕਰਾਂ। ਹੈਂ, ਜੋ ਬਾਪੂ ਐ ਹੋਇਆ ਵਾ ਤੇ ਮੈਂ ਹੀ ਉਹਨੂੰ ਸਾਂਭਿਆ ਹਿਸਾਬ ਨਾਲ ਉਦੋਂ, ਹੈਂ, ਸਾਰਾ ਕੁਛ ਆਪਣੇ ਹੱਥੀਂ ਕੀਤਾ, ਵਿਆਹਿਆ ਆਪਣੇ ਹੱਥੀਂ, ਸਾਰਾ ਕਾਰਜ ਆਪਣੇ ਹੱਥੀਂ ਕੀਤੇ ਆ, ਤੇ ਮੈਨੂੰ ਤੇ ਸਮਝ ਨਹੀਂ ਲੱਗਣੀ ਮੈਂ ਕੀ ਕਰਾਂ ਹੁਣ।
ਉਹ ਜਦੋਂ ਅਸੀਂ ਕਰਕੇ ਵੇਖ ਲਿਆ ਆ, ਅਸੀਂ ਆਪਣੇ ਵੱਲੋਂ ਬਥੇਰਾ ਕਰਕੇ ਵੇਖ ਲਿਆ, ਜਦੋਂ ਉਹਨੂੰ ਕਦਰ ਨਹੀਂ ਆਇਆ ਤੇ ਫਿਰ ਨਹੀਂ ਆ ਤੇ ਫਿਰ ਨਾ ਸਹੀ ਆ।
ਤੁਸੀਂ ਤੇ ਕਹਿੰਦੇ ਆ ਜੇ ਹੱਥ ਜੋੜੋ।
ਨਹੀਂ ਹੱਥ ਕਿਉਂ ਜੋੜਨੇ ਆ, ਜੇ ਉਹਦੇ ਦਿਮਾਗ 'ਚ ਬਹਿ ਜੂਗੀ ਤੇ ਸਾਰਿਆਂ ਨਾਲੋਂ ਚੰਗਾ ਵਾ। ਏਦਾਂ ਨਾ ਕਰ ਮੇਰਾ ਪੁੱਤ, ਏਦਾਂ ਨਾ ਕਰ, ਐਵੇਂ ਬਿਮਾਰ ਹੋਏਗਾ ਤੂੰ ਵੀ। ਮੈਨੂੰ ਤਾਂ ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ ਸੀ, ਤੂੰ ਮਤਈ ਤੂੰ ਮਤਈ, ਤੇ ਤੁਹਾਡਾ ਕਿਹੜਾ ਉਹਨੇ ਉੱਥੇ ਪੰਘੂੜੇ 'ਚ ਉਹਨੂੰ ਝੂਟਣ ਡਈ ਆ, ਤੁਹਾਡਾ ਵੀ ਕਿਹੜਾ ਮੁੱਲ ਪਾ ਲਿਆ ਉਹਨੇ, ਬਸ ਏਦਾਂ ਹੀ ਆ।
ਉਹ ਐਵੇਂ ਕੀ ਪਤਾ ਕੀ ਗੱਲ ਹੋਈ, ਉਹਦੇ ਮਗਰ ਕੌਣ ਆ, ਇੰਨਾ ਤਾਂ ਦਿਮਾਗ ਉਹਦਾ ਕੰਮ ਕਰਦਾ ਨਹੀਂ ਆ। ਹੂੰ
ਚੱਲ ਕੋਈ ਨੀ, ਮੈਂ ਰੋਟੀ ਲਿਆਵਾਂ।
ਤੈਨੂੰ ਪਤਾ ਹੈਗਾ ਵਾ ਉਹਦੀ ਸੱਸ ਬਾਰੇ, ਇੱਥੇ ਆਈ ਤੇ ਕੀ ਕਰਦੀ ਸੀ, ਫਫੜੇ ਕੁੱਟਦੀ ਸੀ। ਤੈਨੂੰ ਲੱਗਦਾ ਉਹ ਇਹਨੇ ਜੋਗੀ ਹੈਗੀ ਆ? ਕੀ ਪਤਾ ਉਹ ਚੁੱਕਣਾ ਹੀ ਨਹੀਂ ਦਿੱਤੀ ਉਹਨੇ।
ਹਾਏ ਹਾਏ ਵੇ ਚੁੱਕਣਾ ਪੱਥਰ ਪਾੜ ਦਿੰਦੀ, ਕੀ ਉਹ ਗੱਲ ਵੀ ਮਗਰ ਹੀ ਇੰਨੀ ਲੱਗ ਗਈ ਕੁੜੀ ਸਾਡੀ ਵੀ ਜਿਹੜੇ ਸਾਨੂੰ ਵੀ ਧੱਕੇ ਦੇ ਕੇ ਤੇ ਸਾਰਾ ਕੁਛ ਲੁੱਟਣ ਵਾਲੀ ਗੱਲ ਕੀਤੀ। ਕਿੰਨਾ ਕੁ ਚਿਰ ਗੱਲ ਵੀ ਜ਼ਮੀਨ ਦੇ ਨਾਲ ਵਰਤ ਨੂੰ ਮਿਲ ਲੂਗੀ।
ਤੇ ਪੱਥਰ ਪਾੜ, ਜੇ ਤੈਨੂੰ ਪਤਾ ਨਾ ਪੱਥਰ ਪਾੜ ਦਿੰਦੀ ਆ, ਤੇ ਫਿਰ ਚੁੱਕਣਾ ਤੈਨੂੰ ਪਤਾ ਵਾ ਬੜਾ ਕੁਛ ਕਰਾ ਦਿੰਦੀ ਹੁੰਦੀ ਬੰਦੇ ਨੂੰ।
ਚੱਲ ਤੂੰ ਜਾ ਇਹ ਵੇ ਤੇ ਲੈ ਕੇ ਆ ਤੇ ਕੀ ਆਂਦੀ ਆ, ਕੀ ਪਤਾ ਮੋੜ ਪੈ ਹੀ ਜਾਵੇ, ਕਾਗਜ਼ ਤੈਨੂੰ ਫੜਾ ਦੇ ਓਦਾਂ ਹੀ।
ਹੁਣ ਚਾਹ ਪਾਣੀ ਪੀ ਲਾ ਮੈਂ ਕੋਈ, ਫੇਰ ਹੀ ਜਾਊਂਗਾ
ਨਹੀਂ ਚਾਹ ਪਾਣੀ ਪੀ, ਰੋਟੀ ਪਾਣੀ ਖਾ, ਨਹਾ ਧੋ ਫੇਰ ਜਾਈ ਹੌਸਲੇ ਨਾਲ।
ਨਾ, ਮੈਂ ਦੁਪਹਿਰ ਜੀ ਨੂੰ ਜਾਣਾ ਵਾ।
ਇੱਦਾਂ ਕਰਦੀ ਆ, ਆਹ ਸੂਟ ਜਿਹਾ ਨਾ ਮੈਨੂੰ ਪਸੰਦ ਵੀ ਨਹੀਂ ਆ, ਇਹਨੇ ਵੀ ਜਾਨ ਖਾਧੀ ਆ ਵੀ ਮੈਨੂੰ ਸੂਟ ਬਣਾ ਦੇ, ਸੂਟ ਬਣਾ ਦੇ। ਤੇ ਸੂਟ ਤੈਨੂੰ ਪਤਾ ਜਦੋਂ ਦੁਕਾਨ ਤੇ ਚੱਲ ਜਾਓ ਤੇ ਹੱਥ ਨਹੀਂ ਲੱਗਦੇ। ਹਜ਼ਾਰ ਬਾਰਾਂ ਸੌ ਤੇ ਐਵੇਂ ਜਾਣਾ ਮੇਰਾ, ਪੰਦਰਾਂ ਸੌ। ਇੱਦਾਂ ਕਰਦੀ ਆ, ਆਹ ਵਾਲਾ ਸੂਟ ਇਹਨੂੰ ਦੇ ਦਿੰਨੀ ਆ। ਅਜੇ ਤੇ ਲੇਬਲ ਵੀ ਲੱਗਾ, ਪਿਛਲੇ ਸਿਆਲ ਲਿਆਂਦਾ ਸੀ, ਸਵਾਉਣ ਸਵਾਉਣ ਕਰਦੀ ਰਹੀ ਆ ਤੇ ਸਵਾਇਆ ਹੀ ਨਹੀਂ ਗਿਆ। ਆਹ ਇਹਨੂੰ ਦੇ ਦਿੰਨੀ ਆ ਤੇ ਇਹਨੂੰ ਇਹਦੇ ਤੋਰਾਂ ਸਹੁਰੇ। ਇੱਥੇ ਤੇ ਇਹਨੇ ਉੱਥੇ ਮਚਾਇਆ ਵਾ, ਦੁੱਧ ਘਿਓ ਖਾਈ ਜਾਂਦੀ ਆ। ਇਹਨੇ ਤੇ ਸਾਨੂੰ ਤੇ ਛਿੱਟਾਂ ਪੈਣ ਡੀਆਂ ਇਹਦੇ ਭਾਅ ਦੀਆਂ।
ਗੱਲ ਸੁਣ, ਇਹਦੇ ਨਾਲ ਦਾ ਗੌਰਵ ਦਾ ਪਜਾਮਾ ਵੀ ਸੀ।
ਚੱਲ ਉਹ ਦੇ ਦੂੰਗੀ। ਮੇਰੀ ਗੱਲ ਸੁਣ ਧਿਆਨ ਨਾਲ, ਬਹਿ ਇੱਥੇ ਮਾੜਾ ਜਿਹਾ। ਵੇਖ, ਸੂਟ ਸੂਟ ਕਰਦੀ ਆ ਤੇ ਆਹ ਸੂਟ ਉਦੋਂ ਮੈਂ ਬਣਾਇਆ ਸੀ ਪੰਦਰਾਂ ਸੋਲਾਂ ਸੌ ਦਾ। ਆਹ ਥੋੜੇ ਦਿਨ ਹੋਏ ਆ, ਗਈ ਹਾਂ ਸ਼ਹਿਰ ਤੇ ਫਿਰ ਤੂੰ ਆਪਣੇ ਸਹੁਰੇ ਹਾਂ ਤੇ ਇਹ ਆ ਸਟਾਲ ਵਾਲਾ ਯੋ।
ਮੈਨੂੰ ਤਾਂ ਪਤਾ ਨਹੀਂ ਕਦੋਂ ਗਈ ਹਾਂ। ਪੰਦਰਾਂ ਸੋਲਾਂ ਸੌ ਵਾਲਾ ਤਾਂ ਨਹੀਂ ਆ ਸੂਟ, ਮੈਂ ਵੀ ਖਰੀਦਦੀ ਰਹੀ ਆ।
ਨਹੀਂ ਨਹੀਂ, ਆਂਦਾ ਪਸਮੀਨਾ ਵਾ ਤੇ ਕੀ ਇਹਨੂੰ ਆਂਦੇ ਆ, ਇਹ ਤੇ ਲੂਈ ਲਾਈ ਨਹੀਂ ਆਉਣੀ।
ਪਸ਼ਮੀਨੇ ਦੇ ਤਾਂ ਸਸਤੇ ਹੋਏ ਹੁਣ।
ਹੁਣ ਤੂੰ ਸੂਟ ਲੈਣਾ ਕਿ ਨਹੀਂ ਮੈਨੂੰ ਦੱਸ, ਇੱਧਰ ਵੇਖ ਲੈ।
ਲੈਣਾ ਹੀ ਪਰ ਮੈਂ ਚਾਹੁੰਦੀ ਸੀ ਕਢਾਈ ਜੀ ਵਾਲਾ ਕੋਈ ਆਉਣ ਜਾਣ ਵਾਲਾ ਵਧੀਆ ਹੁੰਦਾ। ਇਦਾਂ ਦੇ ਤੋਂ ਤਾਂ ਮੇਰੇ ਕੋਲ ਵੀ ਹੈਗੇ ਆ।
ਉਹ ਤਾਂ ਤੂੰ ਗਿਰਗਟ ਵਾਂਗੂ ਰੰਗ ਬੜੀ ਛੇਤੀ ਬਦਲਦੀ ਆ। ਕੀ ਆ, ਆਹ ਲੇਬਲ ਵੀ ਨਹੀਂ ਲੱਥਾ, ਇੱਥੇ ਲਿਖੀ ਰਕਮ
ਸਾਢੇ ਸੱਤ ਸੌ ਰੁਪਈਆ, ਸਾਢੇ ਸੱਤ ਸੌ ਦਾ।
ਨਾ। ਉਹ ਨਹੀਂ, ਓਦਾਂ ਲਾ ਲੈਂਦੇ ਉਹ।
ਨਹੀਂ, ਉਹ ਤਾਂ ਮੈਂ ਲੈ ਜਾਂਦੀ ਆ, ਸੋਹਣਾ ਵਾ ਸੂਟ, ਪਰ ਏਦਾਂ ਦੀਆਂ ਗੱਲਾਂ ਛੱਡ ਦੇ ਜਿਹੜੀਆਂ ਗੱਪਾਂ ਜਿਹੀਆਂ ਮਾਰਦੀ। ਸਾਢੇ ਸੱਤ ਸੌ ਦਾ ਅੱਜ ਕੱਲ ਅੰਨਾ ਕੋਈ ਨਹੀਂ, ਸਾਰਿਆਂ ਨੂੰ ਦੀਦਾ ਸੂਟ ਹੀ ਖਰੀਦਦੇ ਰਹੀਦਾ।
ਉਹਦਾ ਵੇਲਾ ਟੈਗ ਥਾਂ ਥਾਂ ਤੇ ਲੱਗੇ ਈ ਉਹ।
ਤੇ ਤਾਂ ਵੀ ਝੂਠ ਬੋਲ ਗਈ ਤੂੰ।
ਨਹੀਂ, ਓਦਾਂ ਮੈਂ ਨੀ ਆ ਜਿਹੜੀ ਮਤਲਬ ਜਿੱਥੋਂ
ਸੋਹਣਾ ਵਾ ਸੂਟ ਲੈ ਜਾਂਦੀ, ਚੱਲ ਹੁਣ ਨਹੀਂ ਤੁਹਾਡਾ ਹੱਥ ਟਹਿ ਤਾਂ ਮੰਮੀ ਨੂੰ ਕਹੂੰਗੀ ਬਾਅਦ ਚ ਬਣਾ ਦੀ ਫਿਰ, ਹੋਰ ਕੀ ਆ। ਸੋਹਣਾ ਵਾ ਓਦਾਂ।
ਲੈ ਜਦੋਂ ਮੈਂ ਦੇਤਾ ਮੰਮੀ।
ਮੈਂ ਕਿਹਾ ਇੰਨੇ ਦਿਨ ਰਹਿ ਕੇ ਜਾਣਾ ਵਾ ਤੇ ਰੱਖ ਦੱਸੂ ਜਾ ਕੇ ਵੀ ਮੇਰੀ ਭਰਜਾਈ ਨੇ ਦਿੱਤਾ। ਏਦਾਂ ਵੀ ਨੀ ਚੰਗੇ ਜਿਹੇ ਲੱਗੀਦਾ ਖਾਲੀ ਹੱਥ ਜਾਂਦੇ।
ਆਹੋ, ਤੇ ਸੌ ਰੁਪਈਆ ਨਾਲ ਲਾ ਦੂੰਗੀ, ਪੱਗ ਹੈ ਨਹੀਂ ਉਹ।
ਹਾਂ, ਤੇਰਾ ਭਰਾ ਆਇਆ।
ਹੈ, ਇਹ ਕਿੱਧਰ ਆ ਗਿਆ ਵਾ? ਮੇਰੀ ਗੱਲ ਸੁਣ। ਵੀਰ ਸਤਿ ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਠੀਕ।
ਹਾਂ, ਹਾਂ, ਬੈਠੋ, ਮੈਂ ਪਾਣੀ ਲਿਆਵਾਂ। ਬਹਿ ਵੀਰ ਜੀ।
ਦਵਿੰਦਰ, ਇਹ ਕਿੱਧਰ ਆਇਆ? ਤੂੰ ਦੱਸਿਆ ਹੀ ਨਹੀਂ ਵੀ ਅੱਜ ਇਹਨੇ ਆਉਣਾ।
ਦੱਸ, ਤੇਰਾ ਦਿਮਾਗ ਖਰਾਬ ਆ? ਤੁਸੀਂ ਤੇ ਘਰ 'ਚ ਹੋ, ਮੈਨੂੰ ਕਿਹੜਾ ਨਾ ਫੋਨ ਲਾ ਕੇ ਦੱਸਿਆ ਮੈਂ ਆਉਣ ਲੱਗਾ ਵਾਂ। ਚੱਲ ਕੋਈ ਨਹੀਂ।
ਮੈਂ ਕਿਹਾ ਹੁਣ ਕੋਈ ਨਵੀਂ ਸਕੀਮ ਨਾ ਨਾ ਹੋਵੇ, ਪਿੰਡ ਨੂੰ ਮੈਂ ਜਾਣਾ, ਹੋਰ ਇਹ ਨਾ ਹੁਣ ਕੋਈ ਫਾਹ ਪਾ ਦੇ।
ਨਹੀਂ ਨਹੀਂ, ਉਹਦਾ ਰਾਜੀ ਚਿਰਾਂ ਬਾਅਦੋਂ ਆਇਆ, ਰਾਜੀ ਬਾਈ ਦਾ ਪਤਾ ਸੱਸ ਦਾ ਹਿਰ ਕਰਨ ਆਇਆ ਹੋਣਾ ਵਾ। ਤੇ ਹੁਣ ਮੰਮੀ ਦਾ ਤੇ ਪੋਲ ਖੁੱਲ ਗਿਆ ਵਾ, ਕਹਿਣਾ ਵਾਂਢੇ ਗਈ ਆ।
ਗੱਲ ਸੁਣ, ਮੰਮੀ ਉਹਨਾਂ ਘਰ ਗਈ, ਮੈਂ ਫੋਨ ਲਾਦਾ ਵੀ ਇੱਥੇ ਹੀ ਰਹੀਂ ਤੇ ਤੂੰ ਇਹਨੂੰ ਸੰਭਾਲ, ਨਾਲ ਮੈਂ ਚਾਹ ਰੱਖਣੀ ਉੱਤੇ, ਤੂੰ ਬਹਿ ਲਾਗੇ ਜਾ।
ਆ ਗਿਆ, ਆਵੇ ਨਾ ਆਵੇ ਨਾ।
ਹਾਲ ਵੀਰ ਜੀ ਪਾਣੀ।
ਪਰ ਪਾਣੀ ਤਾਂ ਨਹੀਂ ਮੈਂ ਪੀਣਾ।
ਹਾਂ ਹਾਂ ਚੱਲ ਫਿਰ ਹੋਰ ਸੁਣਾਓ।
ਹੂੰ ਸੁਣਾਉਣਾ ਸੁਣਾਉਣਾ ਕੀ ਭੈਣ, ਮੈਂ ਤੇਰੇ ਵੱਲ ਆਇਆ, ਬੜੀ ਮਾੜੀ ਕੀਤੀ ਤੂੰ ਵੈਸੇ।
ਲੈ ਮੈਂ ਵੀਰ ਕਿਹਦੀ ਮਾੜੀ ਕਰਤੀ ਆ?
ਹੂੰ
ਉਹਨਾਂ ਦਾ ਸੁਣਾ, ਭਾਬੀ ਦਾ ਠੀਕ ਠਾਕ ਆ?
ਉਹਨਾਂ ਦਾ ਮੈਂ ਤੈਨੂੰ ਕੀ ਸੁਣਾਵਾਂ, ਕੀ ਦੱਸਾਂ ਦੁੱਖ ਤੈਨੂੰ ਆਪਣੇ ਮੈਂ। ਉਹ ਤੇ ਜਿੱਦਣ ਦਾ ਤੂੰ ਆਹ ਕੰਮ ਕੀਤਾ ਨਾ, ਹੈਂ, ਲਿਖਾ ਕੇ ਲਿਆਈ ਆ, ਅੰਗੂਠਾ ਲਵਾ ਕੇ ਲਿਆਈ ਆ ਮਾਤਾ ਦਾ, ਉਹ ਉਦੋਂ ਦੀ ਮਾਤਾ ਮੰਜੇ ਤੇ ਲੰਮੇ ਪਈ ਆ।
ਵੀਰ ਹੁਣ ਮਾਤਾ ਨੂੰ ਚੇਤਾ ਆ ਗਿਆ ਮੰਜੇ ਤੇ ਲੰਮੇ ਪੈਣ ਦਾ। ਮੈਂ ਵੀ ਧੀ ਹਾਂ, ਮੇਰਾ ਵੀ ਹੱਕ ਬਣਦਾ ਸੀ। ਜੇ ਮੇਰੀਆਂ ਤੁਸੀਂ ਚਾਰ ਰੀਝਾਂ ਕਰਦੇ ਤੇ ਮੇਰਾ ਕੀ ਦਿਮਾਗ ਪਾਇਆ ਸੀ ਕਿ ਮੈਂ ਉੱਥੇ ਪੈਲੀ ਲੈ ਕੇ ਇਹਦੇ ਕੋਲ ਕੋਰੇ ਕਾਗਜ਼ ਤੇ ਸਾਈਨ ਕਰਾ ਲਿਆਉਂਦੀ? ਮੈਂ ਨਿਆਣੀ ਨਹੀਂ ਆ। ਜਦੋਂ ਤੁਸੀਂ ਮੈਨੂੰ ਮਿਲਣਾ ਹੀ ਨਹੀਂ ਆ, ਮੇਰੀ ਗਈ ਦੀ ਇੱਜ਼ਤ ਨਹੀਂ ਕਰਨੀ, ਉੱਥੇ ਗਈ ਚਾਰ ਦਿਨ ਰਹੀ, ਕੁੱਟ ਮਾਰ ਤੁਸੀਂ ਮੇਰੀ ਕੀਤੀ ਤੇ ਮੈਂ ਕੀ ਕਰਦੀ? ਧੀਆਂ ਫਿਰ ਆਂਦੇ ਹੁੰਦੇ ਬਦਲ ਹੀ ਜਾਂਦੀਆਂ ਜਦੋਂ ਮਾਪੇ ਪੇਕੇ ਬਦਲ ਜਾਣ।
ਕੁੱਟ ਮਾਰ ਕੀਤੀ ਭੈਣ ਤੇਰੀ ਉਹਨਾਂ ਨੇ, ਹੈਂ। ਤੂੰ ਵੀ ਕਿਹੜੀ ਘੱਟ ਆ, ਤੂੰ ਵੀ ਉਹਨਾਂ ਨੂੰ ਵੱਧ ਸੁਣਾਉਂਦੀ ਰਹੀ ਆ। ਨਾ ਉਹ ਦੀਪ ਘੱਟ ਆ ਤੇ ਨਾ ਤੂੰ ਘੱਟ ਆ, ਉਹ ਵੀ ਤੇਰੇ ਤੋਂ ਚਾਰ ਰਤੀਆਂ ਵੱਧ, ਤੂੰ ਵੀ ਉਹ ਤੋਂ ਦਸ ਰਤੀਆਂ ਵੱਧ ਆ, ਹੈਂ। ਤੂੰ ਮੈਨੂੰ ਦੱਸ, ਚੱਲ ਉਹ ਜਿੱਦਾਂ ਮਰਜ਼ੀ ਸੀ, ਤੇਰੀ ਮਾਂ ਮਤਰਈ ਜੋ ਮਰਜ਼ੀ ਸੀ, ਪਰ ਮੈਂ ਤੇਰਾ ਆਪਣਾ ਹਾਂ ਨਾ। ਤੂੰ ਮੇਰੇ ਨਾਲ ਗੱਲ ਕਰਦੀ ਹੈ ਇੱਕ ਵਾਰੀ, ਕਿੱਲਿਆਂ ਦੀ ਕਿਹੜੀ ਗੱਲ ਸੀ? ਤੂੰ ਇਹ ਕਦੀ ਸੋਚਿਆ ਵੀ ਮੈਂ ਕਿੰਨਾ ਤੇਰੇ ਨਾਲ ਕਰਦਾ, ਹੈਂ? ਤੈਨੂੰ ਨਿੱਕੇ ਹੁੰਦਿਆਂ ਖਿਡਾਉਂਦਾ ਰਿਹਾ, ਮੇਲੇ ਤੇ ਖੜਦਾ ਰਿਹਾ, ਤੈਨੂੰ ਕਿੰਨਾ ਕੁ ਕਰਦਾ ਰਿਹਾ, ਹੈਂ। ਤੇ ਤੂੰ ਕੀ ਕੀਤਾ ਵਾ? ਤੂੰ ਕੀਤਾ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਹ ਹਾਲ ਕਮਲਾ ਐ ਤੁਰਿਆ ਫਿਰਦਾ ਤੂੰ, ਹੋਰ ਕੌਣ?
ਕੌਣ ਕਮਲਾ? ਹੂੰ ਕਮਲਾ।
ਹੂੰ ਜਦੋਂ ਤੇਰੇ ਹਰਕਤਾਂ ਇਦਾਂ ਦੀਆਂ ਹੀ ਆ। ਤੂੰ ਕੰਮ ਕੀਤਾ ਵਾ, ਇਹ ਬੜਾ ਸੋਭਦਾ ਕੀਤਾ ਕੰਮ ਹੈ, ਚੰਗਾ ਸੀ ਕੋਈ? ਉਹ ਜਿਹੜਾ ਕੰਮ ਤੂੰ ਪੈਲੀ ਦੀ ਗੱਲ ਕਰਦੀ ਆ ਨਾ, ਪੈਲੀ ਤੇ ਮੈਂ ਤੇਰੇ ਨਾਂ ਹੁਣ ਲਿਆ, ਮੈਂ ਲਿਖਾ ਦੇਣਾ ਨਾ, ਪਰ ਜਿਹੜਾ ਤੂੰ ਕੰਮ ਕੀਤਾ ਉਹ ਬੜਾ ਸੋਹਣਾ ਕੰਮ ਹੈ, ਲਿਖਾ ਲਈ ਆ ਇੱਥੇ।
ਉਹ ਤੇ ਲਿਖਾ ਲਈ ਆ।
ਤੇਰਾ ਅੱਧ ਬਣਦਾ ਵਾ ਨਾ ਭੈਣ, ਤੂੰ ਲੈ ਤੂੰ ਅੱਧ, ਕੋਈ ਗੱਲ ਨਹੀਂ। ਤੂੰ ਸਾਨੂੰ ਉਹ ਦੇ ਦੇ ਸਟਾਮ ਜਿਹੜਾ ਉਧਰ ਲੈ ਗਏ ਆ, ਉਹ ਵੀ ਮੰਜੇ ਤੇ ਲੰਮੇ ਪਈ ਇਸੇ ਚੱਕਰ 'ਚ ਵੀ ਉਹ ਲਿਖਾ ਕੇ ਲੈ ਗਈ, ਕਿਤੇ ਘਰ ਨਾ ਲਿਖਾ ਕੇ ਲੈ ਜੇ ਕਿਤੇ।
ਲੈ ਮੈਂ ਏਡੀ ਸ਼ੈਤਾਨ ਥੋੜੀ ਆ, ਜੇ ਮੈਨੂੰ ਪੈਲੀ ਦਿੱਤੀ ਆ ਤੇ ਮੈਂ ਪੈਲੀ ਲਈ ਆ।
ਉਹ ਕਰਦਾ ਯਾਰ।
ਫਿਰ ਤੁਸੀਂ ਵੀ ਨਾ ਮਿਲਣ ਵਾਲੀਆਂ ਗੱਲਾਂ ਨਹੀਂ ਨਾ ਕਰਦੇ, ਦਿਨ ਦਿਹਾੜ ਮਿਲੋ, ਮੇਰੇ ਨਿਆਣਿਆਂ ਦੇ ਵਿਆਹਾਂ ਤੇ ਆਇਓ, ਜਿੱਦਾਂ ਵੀ ਆ, ਚਲੋ ਪਹੁੰਚੋ ਮੇਰੇ ਕੋਲ। ਤੇ ਮੈਂ ਕਿਉਂ ਪੈਲੀ ਲਵਾਂ ਤੁਹਾਡੇ ਕੋਲ ਜਦੋਂ ਤੁਸੀਂ ਪਿੱਛਾ ਹੀ ਦੇ ਦਿੱਤਾ ਮੈਨੂੰ? ਉਹ ਵੀ ਮੈਨੂੰ ਗੱਲਾਂ ਕਰੀ ਜਾਂਦੀ ਬੁੜੀ, ਚਲੋ ਉਹ ਤੇ ਮਤਈ ਮੈਂ ਮੰਨਦੀ, ਭਰਜਾਈ ਤੇ ਮੇਰੀ ਆਪਣੀ ਆ ਨਾ, ਉਹਨੇ ਕੱਢ ਜਲੂਸ ਉੱਥੇ ਦਿੱਤਾ। ਮਨਜੀਤ ਮੈਨੂੰ ਸਭ ਕੁਝ ਦੱਸ ਗਈ ਆ, ਭਲਾ ਹੋਵੇ ਮਨਜੀਤ ਦਾ ਗੋਰੇ, ਸਭ ਕੁਝ ਇੱਥੇ ਆਣ ਕੇ ਦੱਸ ਕੇ ਗਈ ਆ ਵੀ ਆਹ ਕੰਮ ਕਰਨ ਡਏ ਈ ਓ, ਚੋਰੀ ਚੋਰੀ ਪੈਲੀਆਂ ਲਿਖਾਉਂਦੇ ਫਿਰਦੇ ਈ ਓ।
ਹੂੰ ਹੂੰ
ਉਹ ਭੈਣ ਇੱਕ ਪੱਖ ਨਹੀਂ ਸੁਣੀਦਾ ਹੁੰਦਾ, ਸਿਆਣਿਆਂ ਨੇ ਕਦੀ ਕਿਹਾ ਵੀ ਇੱਕ ਪੱਖ ਨਹੀਂ ਸੁਣੀਦਾ ਹੁੰਦਾ, ਸਮਝੀ ਦੀ ਹੁੰਦੀ ਗੱਲ। ਉਹਨੂੰ ਕੀ ਲੋੜ ਆ ਤੈਨੂੰ ਏਦਾਂ ਕਰਨ ਦੀ, ਹੈਂ? ਸਿਆਣੀ ਬਣ ਥੋੜੀ ਜਿਹੀ, ਤੂੰ ਪੈਲੀ ਤੂੰ ਲਿਖਾ ਤੇ ਮੈਂ ਆਪਣੇ ਘਰ ਜਾਵਾਂ, ਕੋਈ ਨਹੀਂ।
ਪੈਲੀ ਤੇ ਲਿਖਾ ਲਈ ਆ ਬਾਊ।
ਉਹ ਤੇ ਅਸੀਂ ਲ-
ਤੂੰ ਆਪਣਾ ਅੱਧ ਲਿਖਾ, ਤੈਨੂੰ ਕੀ, ਤੂੰ ਉਹਦੇ ਚ ਰੌਲਾ ਪਾਇਆ ਓਏ?
ਵੇ ਚੁੱਪ ਕਰ। ਨਹੀਂ ਮੈਂ ਅ, ਪੂਰੀ ਪਾਰੀ ਨੀ ਲੈਣੀ, ਮੈਨੂੰ ਪਤਾ ਜਿੰਨੀ ਮਿਲ ਗਈ ਮੈਂ ਉਹਨੇ ਚ ਖੁਸ਼ ਵਾਂ।
ਕਿਉਂ ਲੈਣੀ ਭੈਣ, ਜਿੰਨਾ ਤੇਰਾ ਹਿੱਸਾ ਬਣਦਾ ਨਾ ਤੂੰ ਪੂਰਾ ਲੈ, ਤੇ ਤੂੰ ਸਾਨੂੰ ਮਾਫ ਕਰ।
ਆ ਤੇ ਮੈਨੂੰ ਇੱਕ ਗੱਲ ਦੱਸ, ਉਦਾਂ ਤੇ ਬੜਾ ਚਾਦਰ ਬਣਦਾ ਤੇ ਆਹ ਹਲੇ ਇੱਥੇ ਹੀ ਆ, ਇਹਨੂੰ ਕੀ ਗੱਲ, ਇਹਨੂੰ ਘਰੇ ਨਹੀਂ ਵੜਦੇ ਭਾਈ ਹੋਣੀ?
ਘਰੇ ਕੀ ਕਰਨਾ, ਮੇਰੇ ਨਾਨਕੇ ਮੈਂ ਜਿੰਨਾ ਚਿਰ ਮਰਜ਼ੀ ਰਵਾਂ।
ਨਾਨਕੇ ਐਵੇਂ ਸ਼ਦਾਈਆਂ ਵਾਂਗੂ ਤੁਰਿਆ ਫਿਰਦਾ ਇੱਥੇ।
ਤੇ ਫਿਰ ਮੈਂ ਰਿਸ਼ਤਾ ਤੋੜਤਾ ਹੁਣ ਭਰਾਵਾਂ ਭੈਣ ਭਰਾ।
ਜਦੋਂ ਭੈਣ ਤੂੰ ਸਾਰਾ ਕੁਝ ਲੈ ਹੀ ਆਈ ਤੇ ਫਿਰ ਟੁੱਟਣ ਵਾਲਾ ਕੰਮ ਹੀ ਆ।
ਟੁੱਟ ਗਿਆ ਹੁਣ ਤੇ।
ਤੂੰ ਰਜਾਮੰਦੀ ਨਾਲ ਖੜਦੀ ਫਿਰ ਭਾਵੇਂ ਵਰਤ ਵੀ ਲੈਂਦਾ, ਕੋਈ ਸੋਚ ਵੀ ਲੈਂਦਾ ਮੈਂ। ਤੇ ਬਾਕੀ ਜਿਹੜੀ ਤੂੰ ਮਨਜੀਤ ਦੀਆਂ ਗੱਲਾਂ ਕਰਦੀ ਆ ਨਾ, ਤੂੰ ਕਿਤੇ ਸਾਡ ਮੇਰੇ ਨਾਲ ਤਾਂ ਗੱਲ ਕਰਦੀ ਹੈਂ, ਤੂੰ ਆਪਣੀ ਭਾਬੀ ਨੂੰ ਫੋਨ ਕਰਕੇ ਦੱਸਦੀ ਸਹੀ ਵੀ ਉਹ ਇੱਥੇ ਆਈ, ਉਹ ਆਹ ਗੱਲਾਂ ਕਰਦੀ, ਉਹ ਤੇਰੇ ਕੋਲ ਆਉਂਦੇ ਫਿਰ ਤੈਨੂੰ ਦੱਸਦੇ ਵੀ ਕੀ ਗੱਲ ਹੈ, ਸੱਚਾਈ ਕੀ ਹੈ, ਅਗਲੇ ਦੇ ਮੂੰਹ ਤੇ ਗੱਲ ਕਰਦੇ ਹੈਂ। ਜੇ ਮੂੰਹ ਤੇ ਗੱਲ ਹੁੰਦੀ ਨਾਲੇ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਕੀ ਗੱਲ ਹੈ ਤੇ ਕੀ ਸੱਚੀ ਗੱਲ ਹੈ, ਕੀ ਝੂਠੀ ਗੱਲ ਹੈ।
ਚੱਲ ਫਿਰ ਮੈਂ ਏਦਾਂ ਕਰਦੀ ਆ, ਪੈਲੀ ਲੈ ਲਓ ਤੁਸੀਂ, ਮੈਨੂੰ ਮਿਲੀ ਜਾਇਓ।
ਹਨਾ ਏਦਾਂ ਨਾ ਕਹਿ ਤੂੰ, ਤੂੰ ਲੈ ਆਪਣੀ ਪੈਲੀ, ਤੂੰ ਕੱਲ ਨੂੰ ਫੇਰ ਤੂੰ ਏਦਾਂ ਕਰੇਂਗੀ ਤੇ ਫੇਰ ਤੂੰ ਇਹੋ ਰਾਂਡੀ ਰੌਲਾ ਪਾਏਂਗੀ ਵੀ ਮੇਰੀ ਪੈਲੀ ਦੋ ਪੈਲੀ ਦੋ। ਮੈਨੂੰ ਨਹੀਂ ਇਹ ਫੈਸਲਾ ਮਨਜ਼ੂਰ, ਤੂੰ ਆਪਣੀ ਪੈਲੀ ਲੈ ਤੇ ਸਾਨੂੰ ਸਤਿ ਸ੍ਰੀ ਅਕਾਲ ਬੁਲਾ ਲਿਆ।
ਦੀਦੀ ਮੈਂ ਮੇਰਾ ਵੀਰ ਆਇਆ ਵਾ, ਚਲੋ ਮੇਰੇ ਕੋਲ ਅੱਗੇ ਵੀ ਆਉਂਦਾ ਹੁੰਦਾ, ਮੈਂ ਕਦੀ ਨਹੀਂ ਇੰਨਾ ਟੁੱਟਿਆ ਵੇਖਿਆ।
ਹਾਂ।
ਕਹਿੰਦਾ ਵਾ ਤੂੰ ਇੱਕ ਪੈਲੀ ਕੋ ਲੈਣੀ ਆ, ਆਪਣਾ ਬਰੋਬਰ ਦਾ ਹਿੱਸਾ ਲੈ ਤੇ ਤੇਰੀ ਸਾਡੀ ਸਤਿ ਸ੍ਰੀ ਅਕਾਲ। ਭੈਣ ਦੇ ਦੀਦੀ ਮੈਂ ਕਹਿਣ ਡਈ ਹਾਂ ਤੇ ਮੈਂ ਏਦਾਂ ਕਹਿਣ ਡਈ ਆ ਵੀ ਮੈਂ ਪੈਲੀ ਪੂਲੀ ਕੀ ਲੈਣੀ ਆ, ਮੈਂ ਆਪਣੇ ਭਰਾ ਨੂੰ ਦੇ ਦਾਂ।
ਏਦਾਂ ਕਹਿਣ ਡਿਆ ਵਾ?
ਸਦਾ ਦੇ ਮਾਪੇ ਪੇਕੇ ਆ, ਸੁੱਖ ਹੰਢਾਉਣੀਆਂ ਪੈਲੀਆਂ ਹੁਣ ਭਰਾਵਾਂ ਨੂੰ, ਤੇ ਜਿਉਂਦੇ ਵਸਦੇ ਰਹਿਣ ਤੇ ਬੂਹੇ ਖੁੱਲੇ ਰਹਿਣ ਪੇਕਿਆਂ ਦੇ, ਜਿੱਥੇ ਮੈਂ ਜਾ ਕੇ ਜੁੱਤੀ ਲਾਉਣੀ ਆ। ਕੱਲ ਨੂੰ ਇੱਥੋਂ ਮੇਰੀ ਕੁੱਤੇ ਖਾਣੀ ਹੋਈ ਤੇ ਮੈਨੂੰ ਕਿਸੇ ਨੇ ਨਹੀਂ ਪੁੱਛਣਾ, ਮੇਰੇ ਭਰਾ ਨੇ ਹੀ ਪੁੱਛਣਾ ਵਾ।
ਗੱਲ ਤੇ ਤੇਰੀ ਠੀਕ ਆ ਦਵਿੰਦਰ, ਪਰ ਡਰ ਇੱਥੋਂ ਲੱਗਦਾ ਨਾ ਵੀ ਤੇਰਾ ਖਣਵਾਦਾ ਗਿਰਗਟ ਵਾਂਗੂ ਰੰਗ ਬਦਲਦਾ। ਹੁਣ ਇਹਨਾਂ ਦੀ ਕੋਈ ਨਵੀਂ ਸਕੀਮ ਨਾ ਹੋਵੇ, ਉਹਨਾਂ ਨਾ ਵੀ ਆਪਣੇ ਹੱਥ 'ਚ ਸਾਰਾ ਕੁਝ ਆਇਆ ਆ ਫੇਰ ਨਿਕਲ ਜੇ।
ਨੀ ਚੁੱਪ ਕਰ ਜਾ। ਖਣਵਾਦਾ ਕੀ ਹੁੰਦਾ? ਨਹੀਂ ਖਣਵਾਦਾ ਕੀ ਹੁੰਦਾ ਤੇਰਾ?
ਨਹੀਂ ਓਦਾਂ ਗੱਲ ਕਰਨੀ ਆ ਵੀ ਹੱਥ 'ਚ ਆਇਆ ਆ ਸਭ ਕੁਝ ਨਾ ਖੋਹ ਕੇ ਲੈ ਜਾਣ।
ਖਣੋ ਨਹੀਂ ਖੜਦੇ ਖੋ ਕੇ।
ਅੱਗੇ ਕਈ ਵਾਰੀ ਤਾਂ ਉਹਨਾਂ ਰੰਗ ਬਦਲੇ ਆਪਣੇ।
ਨਹੀਂ ਮੈਂ ਧਾਰ ਲਿਆ।
ਤਾਂ ਕੱਲ ਨੂੰ ਕੋਈ ਗੱਲਬਾਤ ਹੋਈ ਤੇ ਸਾਨੂੰ ਨਾ ਕਵੀਂ, ਤੈਨੂੰ ਮੈਂ ਦੱਸਤਾ ਹੀ।
ਸੂਟ ਮੇਰਾ ਮੋੜ ਜਾ ਤੇ।
ਸੂਟ ਕਮ ਹੋਰ ਜਾ, ਮੈਂ ਤੈਨੂੰ ਕੀ ਕਿਹਾ, ਗੱਲ ਤੇਰੀ ਉਹਦੇ ਨਾਲ ਹੋਣ ਡਈ।
ਨਹੀਂ ਤੂੰ ਆਂਦੀ ਸੀ ਨਾ ਪੈਲੀ ਮਿਲ ਗਈ ਆ, ਤੇ ਜਦੋਂ ਮੈਂ ਪੈਲੀ ਦੇ ਦੇਣੀ ਤੇ ਮੈਂ ਸੂਟ ਕਿਉਂ ਦੇਣਾ ਵਾ ਆਪਣੀ ਮੰਮੀ ਕੋ?
ਸੂਟ ਮੈਂ ਆਪਣੀ ਮਾਂ ਕੋਲ ਲੈਣਾ, ਮੈਂ ਕਿਹਾ ਤੇਰੇ ਕੋਲ ਮੰਗਿਆ ਨਾ ਦੇ, ਰੱਖ ਲਾ ਆਪਣਾ ਸੂਟ। ਮੈਂ ਉਹਨੂੰ ਕਹੀਂ ਦੋ ਹਜ਼ਾਰ ਦਾ ਵਧੀਆ ਸੂਟ ਬਣਾ ਦੇਣਾ ਉਹਨੇ।
ਫਿਰ ਮੈਂ ਕਹਿ ਆਪਣੇ ਭਰਾ ਨੂੰ ਵੀ ਪੈਲੀ ਮੈਂ ਤੇਰੇ ਨਾਲ ਲਾ ਦਾਂ।
ਭਈ ਆਵੇ ਜੋੜੇ ਹੱਥ, ਤੂੰ ਜਾਣ ਤੇ ਤੇਰਾ ਭਰਾ ਜਾਣੇ ਵੀ ਤੁਸੀਂ ਕੀ ਗੱਲਾਂ ਕਰਦੇ ਤੇ ਕੀ ਸਕੀਮਾਂ ਕਰਦੇ, ਮੈਨੂੰ ਨੀ ਸਮਝ ਆ। ਮੈਂ ਤਾਂ ਇੰਨੀ ਚਲਾਕ ਸੀ, ਮੇਰਾ ਤੇ ਦਿਮਾਗ ਓਦਾਂ ਘੁਮਾਤਾ ਤੁਸੀਂ ਹੈਂ, ਨਾਲ ਲੈ ਕੇ ਵੰਨਿਆ ਵਰਿਆਵਾਂ ਦੀ ਚੁੱਕ ਕੇ ਬੁਰਿਆ ਸਾਨੂੰ ਬਣਾਤੇ। ਹੁਣ ਮੈਂ ਨਾ ਪਹਿਲੀ ਨਾ ਹੀ ਲਵਾਂ ਆਪਣੀ ਭਲੇ ਮੂੰਹ ਵੇ ਲਮਕਾਇਆ ਕਾਲੀ ਤੋਰੀ ਵਾਂਗੂ। ਜਾ ਜੋ ਕਰਨਾ ਕਰਦੀ ਰਹਿ ਜਾ ਕੇ।